ਤੇ ਲਖਵੀਰ ਆਈ ਸੀ ਪ੍ਰਸ਼ਾਦਾ ਲੈ ਕੇ।
ਹੂੰ, ਬਹੁਤ ਵਧੀਆ ਜੀ।
ਹਾਂਜੀ, ਕੀ ਹਾਲ ਨੇ? ਤੇ ਮੈਂ ਛਕ ਲਿਆ ਤੇ ਇਹ ਹੁਣ ਛਕਣ ਲੱਗੀ ਆ। ਮੈਨੂੰ ਕਹਿੰਦੀ ਤੁਸੀਂ
ਜਿਹੜਾ ਨਜ਼ਾਰਾ ਖੇਤ ਰੋਟੀ ਖਾ ਕੇ ਉਹ ਘਰੇ ਨਹੀਂ।
ਹਾਂ ਘਰੇ ਨਹੀਂ ਤੇ ਮੁੜਕੋ ਮੁੜਕੀ ਵੀ ਹੋਇਆ ਪਿਆ ਕੰਮ।
ਹੂੰ,
ਇੱਧਰ ਮਿਰਚਾਂ ਨਾਲ ਚੱਲਦੀਆਂ ਬਾਈ ਐੜੀਆਂ ਐੜੀਆਂ।
ਬੱਚਿਆਂ ਦਾ ਕਰਕੇ ਫਿਰ ਦਾਲ ਸਬਜ਼ੀ ਚ ਘੱਟ ਪਾਈਦੀ ਆ, ਫਿਰ ਜਿਹਨੂੰ ਲੋੜ ਹੁੰਦੀ ਆ ਉਹ ਲੈ ਲੈਂਦਾ।
ਹਾਂ ਲੈ ਲੈਂਦਾ। ਨਿੱਕੀ ਤਾਂ ਸਾਡੀ ਜਮਾ ਹੀ ਨਹੀਂ ਖਾਂਦੀ ਮਿਰਚ। ਉਹ ਤਾਂ ਜੇ ਸਬਜ਼ੀ ਚੀਰਦੇ ਆ ਉਹ ਐ ਦੋ ਮਿਰਚਾਂ ਚੱਕ ਕੇ ਇੱਕ ਹੋਰ ਕਹੂਗੀ ਆ ਦੋ ਪਾਓ ਮੇਰੇ ਸਾਹਮਣੇ।
ਹੂੰ
ਉਹਦੇ ਕੰਮ ਤਾਂ ਬਾਹਲੇ ਤੇਜ਼ ਆ, ਜਵਾਕਾਂ ਨਾਲ ਤਾਂ ਕੰਮ ਹੀ ਹੈ ਨਹੀਂ।
ਹੂੰ ਅੱਜ ਕੱਢਦੇ ਹਾਂ ਜੀ ਆਪਾਂ ਘਾਹ ਝੋਨੇ ਚੋਂ ਤੇ ਬਸ।
ਹਾਂ ਘਾਹ ਕੱਢਦੇ ਆ ਛੱਕ ਕੇ ਰੋਟੀ ਰਾਟੀ ਬਾਈ, ਤੇ ਦੇਖਦੇ ਆ ਕਿੰਨਾ ਕਾ ਘਾਹ।
ਹੂੰ,
ਲਖਵੀਰ ਨੂੰ ਮੈਂ ਕਿਹਾ ਘਾਹ ਬਹੁਤ ਆ, ਰੇਹ ਪਾਇਆ ਕੱਲ, ਤੇ ਲੱਗ ਜੂ ਪਤਾ ਹੁਣ ਕੀ ਬਣਦਾ। ਨਾਲ ਹੀ ਝੁੱਟੀ ਫਿਰ ਇਹਦੀ ਅੱਜ ਦੋਨਾਂ ਨੇ ਮਾਰਨੀ ਆ ਝੁੱਟੀ ਅਸੀਂ।
ਹੁਣ ਥੋੜੀ ਹਵਾ ਤਾਂ ਵਗਦੀ ਆ, ਘਰੇ ਜਮਾ ਹਵਾ ਨਹੀਂ ਲੱਗਦੀ।
ਨਹੀਂ ਇੱਥੇ ਤਾਂ ਯਾਰ ਬਾਹਲਾ ਠੰਡਾ ਮਾਹੌਲ ਆ, ਘਰੇ ਤਾਂ ਸੁੰਮ ਸੀ ਬਣੀ ਜਾਂਦੀ ਆ।
ਆਪਣੇ ਤਾਂ ਮੀਂਹ ਵੀ ਨਹੀਂ ਪਾਇਆ ਰੱਬ ਨੇ ਜਮਾ ਹੀ।
ਹਾਂ ਕੱਲ੍ਹ ਆ ਬਾਈ ਸਬਜ਼ੀ ਸੁਬਜ਼ੀ ਵਾਲਾ ਥਾਂ ਬਣਾਤਾ ਵਧੀਆ, ਦੇਖੋ। ਤੇ ਮਿਰਚਾਂ ਵੀ ਪਾਣੀ ਭਾਲਦੀਆਂ ਸੀਗੀਆਂ, ਸਬਜ਼ੀ ਸਾਰੀ ਹਰੀਆਂ ਹਰੀਆਂ ਦਿਸਣ ਲੱਗ ਗਈਆਂ, ਸੁੱਕੀਆਂ ਪਈਆਂ ਸੀ।
ਹੂੰ,
ਤੇ ਮੀਂਹ ਵੀ ਨਹੀਂ ਸਾਡੇ ਤਾਂ ਪਿਆ। ਵਿੱਚ ਭਰਾ ਕਹਿੰਦੇ ਸੀ ਸਾਡੇ ਭੇਜ ਦਿਓ ਬਾਈ, ਸਾਡੇ ਨਹੀਂ ਪਿਆ, ਆਸੇ ਪਾਸੇ ਹੀ ਪੈ ਗਿਆ।
ਸਹੀ ਗੱਲ ਆ।
ਉਹਦੇ ਬੱਦਲ ਜਿਹਾ ਬਾਹਲਾ ਹੋਇਆ, ਮਸਾਂ ਪੱਠੇ ਦਾ ਸੀ ਲੱਦੇ ਭੱਜ ਭੱਜ ਵੱਡੇ, ਤੇ ਮੀਂਹ ਪਿਆ ਨਹੀਂ।
ਚੱਲ ਆਪਾਂ ਤਾਂ ਕਹਿੰਦੇ ਹਾਂ ਸਾਰਿਆਂ ਦੀਆਂ ਮੂੰਗੀਆਂ ਮਾਂਗਾਂ ਮੱਕਾਂ ਮੁੱਕਾਂ ਦਾ ਚਾਰ ਪੈ ਜੇ, ਚਾਰ ਦਿਨ ਹੋਰ ਰੁਕ ਜੇ ਰੱਬ।
ਹਾਂ ਕੰਮ ਚਲੋ ਸਾਂਭਿਆ ਜਾਵੇ ਹਨਾ। ਹਾਂ ਹੁਣ ਵੀ ਚਲੋ ਆਹ ਚਾਰ ਚੂਰ ਪੈ ਜੂ ਸਾਰਿਆਂ ਦਾ ਹਨਾ, ਜਿਹੜੇ ਨੇ ਚਾਰ ਪਾਉਣਾ ਭਰਾਵਾਂ ਨੇ।
ਹੂੰ, ਸਹੀ ਗੱਲ ਆ। ਮੱਕੀਆਂ ਮੱਕੀਆਂ ਖੜੀਆਂ, ਚੱਲ ਸਾਰੇ ਆਪਦੇ ਵਰਗੇ ਹੀ ਹੁੰਦੇ ਆ, ਸਾਰੇ ਕਹਿੰਦੇ ਆ।
ਹੂੰ ਮੱਕੀਆਂ ਬਹੁਤ ਆ, ਸਹੀ ਗੱਲ ਆ। ਲਓ ਹਰੇਕ ਦੀ ਫਸਲ ਸਮਝੇ ਜਾਂ ਨਹੀਂ, ਇਦੋਂ ਪਹਿਲਾਂ ਪਾ ਜਾਂਦਾ ਦਸ ਦਿਨ, ਚਲੋ ਉਦੋਂ ਕੋਈ ਦਿੱਕਤ ਨਹੀਂ ਸੀ।
ਚੱਲ ਆ ਝੋਨੇ ਲੱਗ, ਹਾਂ ਉਦੋਂ ਨਹੀਂ ਸੀ।
ਤੇ ਚੱਲ ਕੋਈ ਨਾ ਬਾਈ,
ਹੁਣ ਵੀ ਆ ਮੂੰਗੀ ਖੜੀ ਆ, ਪੱਤੇ ਪੀਲੇ ਪੀਲੇ ਹੋਏ ਪਏ ਉਹਦੇ।
ਉਹ ਤਾਂ ਵਾਹੁਣੀ ਆ ਚਾਚੇ ਨੇ, ਖੱਟੀ ਜਿਹੀ ਹੋ ਗਈ ਜਮਾਂ ਹੀ, ਫਲ ਨਹੀਂ ਲੱਗਿਆ।
ਆਹ ਤਾਂ ਬਾਤ ਹੀ ਹੈ ਨਾ।
ਇਧਰੋਂ ਬਾਤੀ ਆਪਣੇ ਨਾਲੋਂ ਬਾਈ, ਆਪਣੇ ਇਹਦੇ ਮੂੰਗੀ 'ਚ ਸੂਰ ਆਉਂਦਾ ਸੀ, ਬਹੁਤ ਦੁੱਖ ਦਿੱਤਾ ਵਾ ਸੀ। ਆਹ ਝੋਨੇ ਦੇ ਕੱਲ ਵੀ ਡੱਕੇ ਲਾਏ ਆ ਹੋਰ ਪਾੜ ਪਾੜ ਕੇ ਨਾ, ਪੱਟ ਪੱਟ ਵਿੱਚ ਸਿੱਟੇ ਪਏ ਡੱਕੇ। ਇੱਕ ਦਿਨ ਵੱਟ ਪੱਟਤੀ ਸਾਰੀ ਉਹ। ਤੇ ਚਲੋ ਠੀਕ ਆ ਬਾਈ, ਬਾਕੀ ਬਣਾਉਣੇ ਆ ਦੂਜੀ ਵੀਡੀਓ ਫਿਰ, ਘਾਹ ਕੱਢਦਿਆਂ ਦੀ ਦਿਖਾਉਣੇ ਆ ਤੁਹਾਨੂੰ ਬਾਈ। ਓਕੇ ਜੀ। ਇੱਧਰ ਲਖਵੀਰ ਵੀ ਬੁਰੀ ਤੇ ਆਈ ਵੀ ਆ। ਜੇ ਦਰਖਤਾਂ ਨੂੰ ਸੇਕ ਲੱਗ ਗਿਆ ਨਾ ਤਾਂ ਵੇਖ ਲਈ। ਕਿਵੇਂ ਆ ਜੀ ਕੋਠੀ ਦੇਖੋ ਬਾਈ ਬਣਾਈ ਲੈ, ਜਾਣੀ ਐ ਪਿਆ ਸੀ ਵਾਹਵਾ ਬੋਰੀਆਂ ਬੱਪੇ ਤੇ।
ਠੀਕ ਆ।
ਆ ਹੁਣ ਜੇ ਡਾਈ ਰੇ ਆ, ਜੇ ਗਿੱਲਾ ਹੋ ਗਿਆ ਹੋਰ
ਨਹੀਂ, ਮੈਨੂੰ ਉਹਦੇ ਥੱਲੇ ਪਾਏ ਨਹੀਂ ਪਾਣੀ ਉਰਲੇ ਪਾਸੇ।
ਆ ਜਮਾ ਨਾਲੋਂ ਆਹ ਦੇਖ ਤੂੰ, ਆ ਧੋਤਾ ਗਿੱਲਾ ਹੋਊਗਾ।
ਚੱਲ ਹੋ ਜੂ, ਫਿਰ ਉਹ ਵੀ ਤੁਹਾਨੂੰ ਹੀ ਸੀਗੀ।
ਉਧਰ ਹੁਣ ਮੇਰਾ ਪਰਨਾ ਭਰੀ ਜਾਨੀ ਆ ਲੈ,
ਪਾਸੇ ਹੋ ਚੱਕ ਲਾ ਫਿਰ ਆਪਦਾ ਸਮਾਨ ਵੀ।
ਨਾਲ ਮੇਰਾ ਫੋਨ ਲੈ, ਪਤਾ ਨਹੀਂ ਐਡੀ ਕਾਹਦੀ ਸਫਾਈ ਦੀ ਹੋਈ ਵੀ ਆ, ਤੂੰ ਤਾਂ ਟੱਲੀ ਹੋਣਾ
ਇਹ ਆਪਣਾ ਪਹਿਲਾ ਘਰ ਆ,
ਪਹਿਲਾਂ। ਹਾਂ ਇਹ ਨਾ ਥੋੜਾ ਜਿਹਾ ਲਖਵੀਰ ਆ ਇੱਥੋਂ ਲੈ ਕੇ ਹਨਾ ਇੰਨਾ ਥਾਂ ਐਂ ਪੱਕਾ ਹੋ ਜੇ, ਆਪਾਂ ਹੱਥ ਪੈਰ ਡਿੱਗੀ ਤੋਂ ਧੋ ਕੇ ਕੋਠੀ ਚ ਆਉਣਾ ਹੁੰਦਾ, ਇਧਰੋਂ ਹੀ ਮਿੱਟੀ ਜਾਂਦੀ ਆ।
ਇਹਦੇ ਸਿਰ ਤੇ ਹੀ ਆਪਣਾ ਘਰ ਚੜਦਾ।
ਐ ਨਾ ਇੱਟਾਂ ਐ ਲੱਗ ਜਾਣ। ਬਾਕੀ ਬਾਬਾ ਸੁੱਖ ਰੱਖੇ ਬਾਈ, ਕੋਠੀ ਵੀ ਸਾਡੀ ਡੈਡੀ ਦੀ ਪਾਈ ਵੀ ਆ ਇਹ, ਤੇ ਚਲੋ ਹੌਲੀ ਹੌਲੀ ਹੋ ਗਈ ਸੈਟਿੰਗ ਤੇ ਵਧੀਆ ਪਾਵਾਂਗੇ ਕੋਠੀ ਲੈਂਟਰ ਤੇ।
ਅਮ, ਕਮਰੇ ਬਣਾਵਾਂਗੇ ਦੋ, ਟੈਂਕੀ ਟੂੰਕੀ ਰੱਖਾਂਗੇ, ਚੱਲ ਕੋਈ ਭਰਾ ਆ ਵੀ ਜਾਂਦਾ। ਤੇ ਲਾਈਟ ਵੀ ਕਰ ਦਿਆਂਗੇ ਚੌਵੀ ਘੰਟੇ ਜਿਹੜੀ ਆਉਂਦੀ ਆ, ਉਹ ਆਪਣੇ ਸੜਕ ਤੋਂ ਨੇੜੇ ਹੀ ਜਾਂਦੀ ਆ ਤਾਰ। ਚਲੋ ਬਣ ਗਿਆ ਨਾ ਵਧੀਆ। ਨਹੀਂ ਊਂ ਤਾਂ ਹੁਣ ਜਦੋਂ ਨੱਕੇ ਬਣਾਏ, ਮਿਸਤਰੀ ਲਾਇਆ, ਇੰਨਾ ਥਾਂ ਊਂ ਪੱਕਾ ਕਰ ਦਗੇ, ਇੱਥੇ ਬੰਦਾ ਪੈਰ ਝਾੜ ਕੇ ਇੱਟਾਂ ਤੇ ਫੇਰ ਅੰਦਰ ਵੜ ਜਾਂਦਾ ਹਨਾ।
ਪਾਣੀ ਦੀ ਬਾਲਟੀ ਲਿਆ ਦੂੰਗੀ।
ਲਿਆਓ ਜੀ, ਤੁਹਾਡੇ ਪੈਰ ਲਿਬੜਦੇ ਆ ਨਾ ਹਨਾ। ਦੇਖੋ ਯਾਰ ਬਈ, ਐ ਕੰਮ ਵੀ ਜਰਿਆ ਨਹੀਂ ਗਿਆ ਵੀ ਐ ਸਫਾਈ ਇਹ ਬਾਹਲੀ ਰੱਖਦੀ ਆ ਘਰੇ ਵੀ ਇਹੀ ਕੰਮ ਤੇ ਕੰਮ ਇਹ ਤੋਂ ਜਰਿਆ ਨਹੀਂ ਗਿਆ ਵੀ ਐ ਕੂੜਾ ਜਿਹਾ ਹਨਾ।
ਮੈਂ ਕਹਿੰਦਾ ਆਪੇ ਦੇਖੀ ਜਾਓ, ਤੁਸੀਂ ਆਵਾਜ਼ ਵੀ ਮਾਰੀ ਸੀ ਮੈਨੂੰ।
ਆਵਾਜ਼ ਮਾਰੀ ਤਾਂ ਸੀਗੀ, ਮੈਂ ਕਿਹਾ ਬੌੜੀ ਨਹੀਂ, ਪਤਾ ਨਹੀਂ ਕੀ ਕਰਨ ਲੱਗ ਗਈ ਹਣੀ, ਮੈਂ ਕਿਹਾ ਉੱਠ ਗਈ। ਤੇ ਲਓ ਹੁਣ ਤਾਂ ਭਲਾ ਕੋਠੀ 'ਚ ਭੁੰਜੇ ਬਹਿ ਕੇ ਰੋਟੀ ਖਾ ਲਗੇ, ਫਰਸ਼ ਚਮਕਣ ਲੱਗ ਗਈ।